ਅੱਜ ਪੂਰਾ ਦੇਸ਼ ਜਿਹੜਾ ਆਜ਼ਾਦੀ ਦਾ ਦਿਹਾੜਾ ਮਨਾ ਰਿਹਾ, ਤਾਂ ਸਭ ਤੋਂ ਵੱਡਾ ਜਿਹੜੀ ਅੱਜ ਇੱਕ ਜਿਹੜੀ ਅ, ਕਹਿੰਦੇ ਨੇ ਇਹ ਦੇਣ ਹੈ ਕਿ ਸਾਡੇ ਇਹ ਪੁਲਿਸ ਦੀ ਜੋ ਜਵਾਨਾਂ ਦੀ ਦੇਣ ਹੈ ਕਿ ਜਿਹਦੇ ਕਰਕੇ ਅੱਜ ਅਸੀਂ ਤਿਰੰਗਾ ਝੰਡਾ ਲਹਿਰਾ ਰਹੇ ਨੇ ਤਾਂ ਆਜ਼ਾਦੀ ਦਿਹਾੜਾ ਮਨਾ ਰਹੇ ਨੇ। ਅੱਜ ਆਜ਼ਾਦੀ ਦਿਹਾੜੇ ਦੇ ਉੱਤੇ ਸੰਬੰਧ ਦੇ ਵਿੱਚ ਇਹ ਲ- ਚੌਂਕੀ ਇੰਚਾਰਜ ਗੁਰਦਿਆਲ ਜੀ ਇੱਥੇ ਪਹੁੰਚੇ ਨੇ, ਜਿੱਥੇ ਐਮਐਲਏ ਦਲਜੀਤ ਭੋਲਾ ਜੀ ਵੱਲੋਂ ਝੰਡਾ ਲਹਿਰਾਇਆ ਗਿਆ। ਅ, ਗੁਰਦਿਆਲ ਸਰ, ਇਹ ਬਹੁਤ ਵੱਡਾ ਅੱਜ ਦਿਨ ਹੈ ਕਿ ਆ- ਜਿਹੜੀਆਂ ਵਰਦੀਆਂ ਤੁਹਾਨੂੰ ਮਿਲੀਆਂ ਉਹ ਤਿਰੰਗੇ ਕਰਕੇ ਆਪਾਂ ਨੂੰ ਮਿਲੀਆਂ, ਜੋ ਮਾਨ ਸਨਮਾਨ ਅੱਜ ਮਿਲ ਰਿਹਾ ਤਿਰੰਗੇ ਕਰਕੇ ਮਿਲ ਰਿਹਾ, ਤਾਂ ਤੁਹਾਡਾ ਵੀ ਇੱਕ ਬਹੁਤ ਵੱਡਾ ਯੋਗਦਾਨ ਹੈ ਪੰਜਾਬ ਪੁਲਿਸ ਦਾ, ਜੋ ਦਿਨ ਰਾਤ ਮਿਹਨਤ, ਬਾਰਡਰ ਤੇ ਵੀ ਸਾਡੇ ਜਵਾਨ ਕੰਮ ਕਰ ਰਹੇ ਨੇ, ਤੇ ਤੁਸੀਂ ਵੀ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਪਹਿਲੋਂ ਜੀ ਸੁਤੰਤਰਤਾ ਦਿਵਸ ਦੇ ਸਾਰੇ ਜਿੰਨੇ ਵੀ ਭੈਣ ਭਰਾ ਜਿੰਨੇ ਇੱਥੇ ਅਹ, ਸਰਦਾਰ ਦਲਜੀਤ ਸਿੰਘ ਭੋਲਾ ਜੀ ਨੇ ਅਹ, ਅੱਜ ਝੰਡਾ ਲਹਿਰਾਇਆ, ਜਿਹੜੇ ਹਾਜ਼ਰ ਹੋਏ ਨੇ ਸਮਾਰੋਹ ਦੇ ਵਿੱਚ, ਸਾਰਿਆਂ ਨੂੰ ਲੱਖ ਲੱਖ ਵਧਾਈ ਹੈ ਜੀ। ਸਾਡੀ ਆਜ਼ਾਦੀ ਸਾਡੇ ਪੁਰਖਿਆਂ ਦੀਆਂ ਕੀਤੇ ਹੋਏ ਸੰਘਰਸ਼ਾਂ ਦੇ ਬਦੌਲਤ ਮਿਲੀ ਆ। ਸਾਡੇ ਸਾਰਿਆਂ ਦਾ ਫਰਜ਼ ਬਣਦਾ ਹੈ ਆਪਾਂ ਇਸ ਮੁਲਕ ਦੀ ਏਕਤਾ ਅਖੰਡਤਾ ਨੂੰ ਬਰਕਰਾਰ ਰੱਖਦੇ ਹੋਏ ਇਸ ਅ, ਆਜ਼ਾਦੀ ਨੂੰ ਮਾਣੀਏ ਤੇ ਇਹਦੇ ਵਿੱਚ ਆਪਣਾ ਆਪਣਾ ਜਿੰਨਾ ਵੀ ਜਿੰਨਾ ਹੈਗਾ ਯੋਗਦਾਨ ਪਾਇਆ ਜਾਂਦਾ।
ਅ, ਨਸ਼ੇ ਨੂੰ ਲੈ ਕੇ ਦੇਖ ਰਹੀ ਪੰਜਾਬ ਸਰਕਾਰ ਵੱਲੋਂ ਬਹੁਤ ਵੱਡੀ ਇੱਕ ਮੁਹਿੰਮ ਛੇੜੀ ਹੈ ਅ, ਯੁੱਧ ਨਸ਼ਿਆਂ ਵਿਰੁੱਧ, ਤੇ ਪੰਜਾਬ ਪੁਲਿਸ ਦਾ ਬਹੁਤ ਵੱਡਾ ਸ਼ਲਾਘਾਯੋਗ ਕਦਮ ਹੈ ਜੋ ਇਹੋ ਜਿਹੇ ਅਨਸਰਾਂ ਨੂੰ ਅ, ਚਿੱਟੇ ਨੂੰ ਜਿਹੜੇ ਅ, ਸਲਾਖਾਂ ਵਿੱਚ ਭੇਜਿਆ ਜਾ ਰਿਹਾ, ਤੇ ਕੀ ਕਹਿਣਾ ਚਾਹੋਗੇ ਤੁਸੀਂ?
ਜਿਹੜਾ ਅਮ, ਯੁੱਧ ਨਸ਼ਿਆਂ ਵਿਰੁੱਧ ਦੇ ਸੰਬੰਧ ਵਿੱਚ ਪੰਜਾਬ ਸਰਕਾਰ ਦੀ ਮ- ਤੁਹਾਨੂੰ ਪਤਾ ਹੈ, ਬਹੁਤ ਜ਼ੋਰਾਂ ਸ਼ੋਰਾਂ ਨਾਲ ਚੱਲੀ ਹੋਈ ਮੁਹਿੰਮ ਆ, ਜਿਹਦੇ ਵਿੱਚ ਸਾਡੇ ਡੀਜੀਪੀ ਸਾਹਿਬ, ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀਆਂ ਦਿੱਤੀਆਂ ਹੋਈਆਂ ਹਦਾਇਤਾਂ ਨੇ, ਉਹਦੇ ਤੇ ਕੰਮ ਕਰਦੇ ਹੋਏ ਜੇ ਮਾਨਯੋਗ ਸਾਡੇ ਕਮਿਸ਼ਨਰ ਪੁਲਿਸ ਲੁਧਿ- ਲੁਧਿਆਣਾ ਜੀ ਵੱਲੋਂ ਸਮੇਂ-ਸਮੇਂ ਤੇ ਡੇਲੀ ਸਾਨੂੰ ਗਾਈਡ ਕੀਤਾ ਜਾਂਦਾ, ਡੇਲੀ ਮੀਟਿੰਗਾਂ ਕਰਕੇ ਅਸੀਂ ਲੱਗੇ ਹੋਏ ਆ। ਪਬਲਿਕ ਦਾ ਵੀ ਸਹਿਯੋਗ ਬਹੁਤ ਜ਼ਿਆਦਾ ਮਿਲ ਰਿਹਾ। ਮ- ਲਗਭਗ ਮੈਂ ਆਪਣਾ ਆਪਣਾ ਆਪਣੇ ਏਰੀਆ ਦੇ ਵਿੱਚ ਇਸ ਤੇ ਕੰਟਰੋਲ ਕੀਤਾ ਹੋਇਆ। ਮੇਰਾ ਪਬਲਿਕ ਨੂੰ ਸੁਨੇਹਾ ਵੀ ਜਿਹਦੇ ਵੀ ਤੁਹਾਨੂੰ ਆਪਣੇ ਏਰੀਏ ਵਿੱਚ ਕੋਈ ਵੀ ਨਸ਼ਾ ਵੇਚਦਾ ਜਾਂ ਪੀਂਦਾ ਸੁਣਦਾ, ਉਸ ਦੇ ਸੰਬੰਧੀ ਇਤਲਾਹ ਜਿਹੜੀ ਆ ਅ, ਪੰਜਾਬ ਸਰਕਾਰ ਵੱਲੋਂ ਜਾਰੀ ਕੀਤੇ ਗਏ WhatsApp number ਤੇ ਤੁਸੀਂ ਦਿਓ, ਸਾਨੂੰ ਵੀ ਦੇ ਸਕਦੇ ਹੋ, ਤੁਰੰਤ ਕਾਰਵਾਈ ਹੋਊਗੀ। ਆਪਾਂ ਇਹ ਕੋਹੜ ਨੂੰ ਆਪਣੇ ਪੰਜਾਬ ਚੋਂ ਕੱਢਣਾ ਹੈ ਤੇ ਰੰਗਲਾ ਪੰਜਾਬ ਬਣਾਉਣਾ ਹੈ।